ਓਕੇ, ਸਤਿ ਸ਼੍ਰੀ ਅਕਾਲ ਦੋਸਤੋ। ਤੁਹਾਨੂੰ ਪਤਾ ਹੈ, ਸਤੀਸ਼ ਕਦੇ ਡਾਕਟਰਾਂ ਦੀ ਪ੍ਰਮੋਸ਼ਨ ਨਹੀਂ ਕਰਦਾ, ਪਰ ਸਤੀਸ਼ ਆਪਣੇ ਟੀਮ ਮੈਂਬਰਾਂ ਦੀ ਪ੍ਰਮੋਸ਼ਨ ਜ਼ਰੂਰ ਕਰਦਾ ਹੈ, ਚਾਹੇ ਉਹ ਕਿਹਾ ਜਿਹਾ ਕੰਮ ਕਰਦੇ ਹੋਣ। ਕਿਉਂ? ਕਿਉਂਕਿ ਚੰਗਾ ਕੰਮ ਜੇ ਤੁਹਾਡੇ ਤੱਕ ਪਹੁੰਚੇ ਤਾਂ ਸ਼ਾਇਦ ਮੇਰੀਆਂ ਇਹਨਾਂ ਗੱਲਾਂ ਨਾਲ ਕਿਸੇ ਨੂੰ ਕੋਈ ਫਾਇਦਾ ਹੋ ਜੇ। ਅੱਜ ਡਾਕਟਰ ਆਰ.ਵੀ. ਗਰਗ ਜੀ, ਤੁਹਾਨੂੰ ਮਿਲਾਉਣਾ, ਮੇਰੀ ਟੀਮ ਦੇ ਮੈਂਬਰ ਨੇ। ਡਾਕਟਰੀ ਤਾਂ ਅੱਜ ਤੁਹਾਨੂੰ ਦੱਸਣ ਲੱਗਿਆ, ਪਰ ਇਹਨਾਂ ਤੋਂ ਕਈ ਵਾਰ ਅਸੀਂ ਗਰੀਬ ਮਰੀਜ਼ਾਂ ਦਾ ਕੰਮ ਕਰਾਉਂਦੇ ਆ, ਪੰਜ ਪੈਸੇ ਨਹੀਂ ਲੈਂਦੇ। ਡਾਕਟਰ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਡਾਕਟਰ ਸਾਹਿਬ ਇੱਕ ਨਵੀਂ ਟੈਕਨੀਕ ਲੈ ਕੇ ਆਏ ਨੇ। ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਇੱਥੇ ਹੈ ਨਹੀਂ ਇਹ। ਗੋਡਿਆਂ ਦੇ ਲਿਗਾਮੈਂਟ ਖਰਾਬ ਹੋ ਗਏ, ਰੀੜ੍ਹ ਦੀ ਹੱਡੀ ਦੇ ਮਣਕੇ ਖਰਾਬ ਹੋ ਗਏ, ਓਜ਼ੋਨ ਥੈਰੇਪੀ ਨਾਲ ਉਹਨੂੰ ਠੀਕ ਕਰਦੇ ਨੇ। ਅੱਗੇ ਡਾਕਟਰ ਸਾਹਿਬ ਤੋਂ ਆਪਾਂ ਪੁੱਛ ਲੈਂਦੇ ਹਾਂ, ਜਿਹੜੀ ਓਜ਼ੋਨ ਉੱਪਰ ਨਹੀਂ ਹੁੰਦੀ ਧਰਤੀ ਦੀ, ਕਹਿੰਦੇ ਨੇ ਓਜ਼ੋਨ ਪਰਤ ਖਰਾਬ ਹੋ ਗਈ। ਮੈਂ ਇੱਥੇ ਤਕਰੀਬਨ 11 ਸੈਕਟਰ ਚੰਡੀਗੜ੍ਹ ਦੇ ਵਿੱਚ ਕਈ ਵਾਰੀ ਦੇਖੇ ਨੇ ਮਰੀਜ਼ ਠੀਕ ਹੁੰਦੇ। ਇੰਸਟਾਗ੍ਰਾਮ ਤੇ ਕਈ ਵੀਡੀਓ ਪਾਈਆਂ। ਅੱਜ ਪਹਿਲੀ ਵੀਡੀਓ ਡਾਕਟਰ ਸਾਹਿਬ ਨਾਲ ਇਹ ਕਰ ਰਹੇ ਹਾਂ ਆਪਾਂ। ਨਮਸਕਾਰ ਡਾਕਟਰ ਸਾਹਿਬ।
ਨਮਸਕਾਰ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ।
ਡਾਕਟਰ ਸਾਹਿਬ, ਸਮਝਾਇਓ ਸਾਡੇ ਸਰੋਤਿਆਂ ਨੂੰ, ਅੱਗੇ ਆ ਜੀ ਮਾੜਾ ਜਿਹਾ, ਵੀ ਕੀ ਸਿਸਟਮ ਹੈ ਇਹ ਗੋਡਿਆਂ ਦਾ?
ਸੋ ਜੋ ਜਿਵੇਂ ਤੁਸੀਂ ਦੱਸਿਆ, ਓਜ਼ੋਨ ਥੈਰੇਪੀ ਜੀ।
Ozone therapy.
ਠੀਕ ਹੈ, ਇਹ ਇੱਕ ਐਡਵਾਂਸਡ ਜਰਮਨ ਟੈਕਨੀਕ ਹੈ, ਜਿਹਦੇ ਵਿੱਚ ਕਿ ਜਿਵੇਂ ਸਭ ਤੁਹਾਨੂੰ ਵੀ ਜਾਣਦੇ ਹੋਵੋਗੇ, ਓਜ਼ੋਨ ਲੇਅਰ ਆਪਣੀ ਧਰਤੀ ਦੇ ਆਲੇ ਦੁਆਲੇ ਹੈ, ਠੀਕ ਹੈ ਜੀ। ਉਹ ਆਪਾਂ ਨੂੰ ਸੂਰਜ ਦੀਆਂ ਜਿਹੜੀਆਂ ਹਾਰਮਫੁੱਲ ਕਿਰਨਾਂ ਹੁੰਦੀਆਂ, ਯੂਵੀ ਰੇਜ਼, ਉਸ ਤੋਂ ਪ੍ਰੋਟੈਕਟ ਕਰਦੀ ਹੈ। ਹੁਣ ਕਈ ਜਗ੍ਹਾ ਤੇ ਓਜ਼ੋਨ ਹੋਲ, ਆਪਾਂ ਸੁਣਿਆ ਕਿ ਓਜ਼ੋਨ ਹੋਲ ਠੀਕ ਹੈ, ਉੱਥੇ ਉਹ ਓਜ਼ੋਨ ਦੇ ਵਿੱਚ ਲੇਅਰ ਦੇ ਵਿੱਚ ਹੋਲ ਹੋਣ ਕਰਕੇ ਉਹ ਪ੍ਰੋਟੈਕਸ਼ਨ ਨਹੀਂ ਰਹੀ। ਤੇ ਆਸਟ੍ਰੇਲੀਆ ਦੇ ਵਿੱਚ ਕਈ ਏਰੀਆਜ਼ ਨੇ ਜਿੱਥੇ ਉਹ ਹੋਲ ਹੈਗੇ ਆ ਤੇ ਥੱਲੇ ਮਰੀਜ਼ਾਂ ਦੇ ਵਿੱਚ ਕੈਂਸਰ ਪਾਏ ਗਏ। ਤੇ ਇਸ ਓਜ਼ੋਨ ਦਾ ਤੁਸੀਂ ਬੈਨੀਫਿਟ ਦੇਖੋ ਕਿੰਨਾ ਪਾਵਰਫੁਲ ਹੈ ਨੇਚਰ ਦੀ ਇਸ ਚੀਜ਼ ਦਾ। ਐਂਡ ਇਸ ਚੀਜ਼ ਨੂੰ ਸਾਇੰਟਿਸਟਾਂ ਨੇ, ਮੈਡੀਕਲ ਆਪਣੇ ਡਾਕਟਰਸ ਨੇ ਯੂਜ਼ ਕਰਨ ਲਈ ਜਨਰੇਟਰਸ ਤਿਆਰ ਕੀਤੇ, ਠੀਕ ਹੈ, ਜਰਮਨੀ ਵਿੱਚ ਤਿਆਰ ਹੋਏ।
ਅੱਛਾ, ਜਰਮਨੀ ਦੀ ਟੈਕਨੀਕ ਹੈ।
ਜਰਮਨੀ ਟੈਕਨੀਕ ਹੈ। ਐਂਡ ਉਸ ਨੂੰ ਜਦੋਂ ਤਿਆਰ ਕੀਤੇ ਐਂਡ ਓਜ਼ੋਨ ਆਪਾਂ ਆਕਸੀਜਨ ਤੋਂ, ਨਾਰਮਲ ਮੈਡੀਕਲ ਆਕਸੀਜਨ ਤੋਂ ਆਪਾਂ ਲੈਬ ਦੇ ਵਿੱਚ ਤਿਆਰ ਕਰ ਸਕਦੇ ਹਾਂ।
ਤੁਸੀਂ ਮੇਰੇ ਕਈ ਪੇਸ਼ੈਂਟਾਂ ਦੇ ਲਿਗਾਮੈਂਟ ਵੀ ਠੀਕ ਕਰਤੇ, ਤੇ ਇਹ ਲਿਗਾਮੈਂਟ ਵੀ ਠੀਕ ਹੋ ਜਾਂਦੇ ਨੇ ਇਹਦੇ ਨਾਲ?
ਲਿਗਾਮੈਂਟ ਲਈ ਅਸੀਂ ਪੀਆਰਪੀ ਥੈਰੇਪੀ ਪ੍ਰੈਫਰ ਕਰਦੇ ਹਾਂ ਜੀ। ਪੀਆਰਪੀ ਪਲੇਟਲੇਟ ਰਿਚ ਪਲਾਜ਼ਮਾ ਹੁੰਦਾ ਹੈ, ਜਿਹੜਾ ਮਰੀਜ਼ ਦੇ ਬਲੱਡ ਤੋਂ ਹੀ ਪਲੇਟਲੇਟਸ ਲੈ ਕੇ ਅਸੀਂ ਬਣਾਉਂਦੇ ਹਾਂ।
ਜੀ ਜੀ
ਐਂਡ ਉਹਨੂੰ ਅਸੀਂ ਲਿਗਾਮੈਂਟ ਦੇ ਵਿੱਚ ਜਦੋਂ ਪਾਉਂਦੇ ਹਾਂ, ਉਹ ਕੁਦਰਤੀ ਤੌਰ ਤੇ ਹੀਲਿੰਗ ਕਰਦਾ ਹੈ ਤੇ ਕਈ ਪੇਸ਼ੈਂਟ ਸਰਜਰੀ ਤੋਂ ਬਚ ਜਾਂਦੇ ਨੇ।
ਇੱਕ ਪੇਸ਼ੈਂਟ ਆਪਣੇ ਕੋਲੇ ਸੁਨਿਆਰਾ ਦਾ ਮੁੰਡਾ ਆਇਆ, ਮੈਂ ਵੀਡੀਓ ਵੀ ਪਾਈ ਸੀ।
ਜੀ ਜੀ
ਉਹਦੇ ਮੋਢਾ ਉਤਰਦਾ ਸੀ।
ਜੀ ਜੀ ਜੀ
ਉਹ ਮੈਂ ਦੇਖਿਆ ਤੁਸੀਂ ਤਿੰਨ ਥੈਰੇਪੀਆਂ ਦਿੱਤੀਆਂ ਤੇ ਉਹਦਾ ਆਪਰੇਸ਼ਨ ਕਰਾਉਣਾ ਸੀ। ਦੋਸਤੋ, ਇੱਕ ਇੱਥੇ ਨੇੜੇ ਨਾ ਨਵੇਂ ਗਾਉਂ ਪਿੰਡ ਦਾ ਸੁਨਿਆਰਿਆਂ ਦਾ ਮੁੰਡਾ ਆਪਰੇਸ਼ਨ ਕਰਾਉਂਦਾ ਸੀ, 3 ਲੱਖ ਰੁਪਇਆ ਲੱਗਦਾ ਸੀ। ਉਸ ਤੋਂ ਪਹਿਲਾਂ ਉਹ ਡਾਕਟਰ ਸਾਹਿਬ ਕੋਲੇ ਆਇਆ। ਮੈਂ ਕਿਹਾ ਵੀ ਤੂੰ ਆਪਰੇਸ਼ਨ ਕਿਉਂ ਨਹੀਂ ਕਰਾਇਆ? ਉਹ ਕਹਿੰਦਾ ਜੀ ਮੈਨੂੰ ਇਹ ਹੈ ਵੀ ਮੈਂ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਜਾ। ਉਹਦਾ ਮੋਢਾ ਨਿਕਲ ਜਾਂਦਾ ਸੀ, ਮੋਢੇ ਦਾ ਲਿਗਾਮੈਂਟ ਖਰਾਬ ਸੀ। ਉਹ ਸਰ ਮੇਰੇ ਦੇਖਦੇ ਦੇਖਦੇ ਠੀਕ ਹੋ ਗਿਆ।
ਜੀ ਜੀ
ਉਹ ਕੀ ਚੱਕਰ ਸੀ ਤੇ ਠੀਕ ਕਿਵੇਂ ਹੋਇਆ ਉਹ?
ਉਹ ਸਰ ਸਿੰਪਲ, ਉਹਦੇ ਬਾਰ-ਬਾਰ ਮੋਢਾ ਨਿਕਲਣ ਕਰਕੇ, ਉਹ ਕ੍ਰਿਕਟਰ ਸੀ ਬੇਸਿਕਲੀ। ਬੋਲਿੰਗ ਕਰਦਾ ਸੀ, ਬੋਲਿੰਗ ਕਰਨ ਵੇਲੇ ਉਹਦਾ ਮੋਢਾ ਬਾਹਰ ਆ ਜਾਂਦਾ ਸੀ।
ਜੀ ਜੀ
ਫੋਰਸ ਲੱਗਦੀ ਹੈ। ਸੋ ਇਸੇ ਚੀਜ਼ ਤੋਂ ਪਰੇਸ਼ਾਨ ਸੀ ਉਹ ਤੇ ਡਾਕਟਰਸ ਨੇ ਉਹਨਾਂ ਨੂੰ ਐਡਵਾਈਸ ਕੀਤਾ ਕਿ ਸਰਜਰੀ ਕਰਨੀ ਪਏਗੀ।
ਜੀ ਜੀ
ਪਰ ਸਾਡੇ ਕੋਲੇ ਬਾਈ ਚਾਂਸ ਤੁਸੀਂ ਭੇਜਿਆ, ਪਤਾ ਨਹੀਂ ਕਿੰਨਾ ਨੇ ਰੈਫਰ ਕੀਤਾ, ਤੇ ਅਸੀਂ ਉਹਨਾਂ ਨੂੰ ਕਿਹਾ ਕਿ ਨਹੀਂ, ਸਰਜਰੀ ਤੋਂ ਅਸੀਂ ਅਵੋਇਡ ਕਰਨਾ ਚਾਹਾਂਗੇ ਤੇ ਤੁਹਾਨੂੰ ਅਸੀਂ ਇਹ ਲਿਗਾਮੈਂਟ ਸਿਰਫ PRP ਤੇ ਕੁਝ ਓਜ਼ੋਨ ਦੇ ਇੰਜੈਕਸ਼ਨ ਨਾਲ ਅਸੀਂ ਠੀਕ ਕਰਕੇ ਦਿਖਾਵਾਂਗੇ। ਠੀਕ ਹੈ ਜੀ। ਤੇ ਅਸੀਂ ਤਿੰਨ ਸੈਸ਼ਨ, ਚਾਰ ਸੈਸ਼ਨ ਉਹਨਾਂ ਦੇ ਕੀਤੇ ਦੋ ਦੋ ਹਫ਼ਤੇ ਦੇ ਬਾਅਦ, ਐਂਡ ਹੁਣ ਉਹ ਬਿਲਕੁਲ ਆਲ ਰਾਈਟ ਹੈ। ਉਸ ਤੋਂ ਬਾਅਦ ਇੱਕ ਵਾਰੀ ਵੀ ਉਹਨਾਂ ਦਾ ਸ਼ੋਲਡਰ ਨਹੀਂ ਨਿਕਲਿਆ ਹੈਗਾ। ਪੇਨ ਦੇ ਵਿੱਚ 80 ਤੋਂ 90% ਇੰਪਰੂਵਮੈਂਟ ਹੈ ਐਂਡ ਬਹੁਤ ਹੀ ਖੁਸ਼ ਹੈ ਬੰਦਾ।
ਮੈਂ ਕਈ ਕਬੱਡੀ ਖਿਡਾਰੀ ਭੇਜੇ ਇਹਨਾਂ ਕੋਲੇ, ਕਿਉਂਕਿ ਮੇਰੇ 25-30 ਸਾਲਾਂ ਤੋਂ ਲੋਕ ਇੰਨੇ ਜਾਣੂ ਨੇ। ਅਗਲੇ ਕਹਿੰਦੇ ਨੇ ਵੀ ਸਾਨੂੰ ਕੋਈ ਜਲਦੀ ਵਾਲਾ ਕੰਮ, ਮੈਂ ਕਿਹਾ ਵੀ ਮੈਂ ਪਤਾ ਕਰ ਲੈਣਾ। ਕਈ ਕਬੱਡੀ ਖਿਡਾਰੀਆਂ ਦੇ ਗੋਡੇ ਨਿਕਲਦੇ ਸੀ, ਮੋਢੇ ਨਿਕਲਦੇ ਸੀ, ਇਹਨਾਂ ਨੇ ਠੀਕ ਕੀਤੇ। ਇਹ ਲਿਗਾਮੈਂਟ ਤੇ ਇਫੈਕਟਿਵ ਹੈ ਜਾਂ ਹੱਡੀਆਂ ਤੇ ਜੀ, ਜਾਂ ਇਹ ਰਿਪੇਅਰ ਕਰਦਾ ਸਿਸਟਮ? ਇਹ ਨਹੀਂ ਮੈਨੂੰ ਸਮਝ ਆਇਆ।
ਜਿਹੜਾ PRP ਹੈ ਜੀ, ਇਹ ਲਿਗਾਮੈਂਟ ਤੇ ਰਿਪੇਅਰ ਦੇ ਵਿੱਚ ਹੈਲਪ ਬਹੁਤ ਕਰਦਾ ਹੈ। ਜਿਹੜਾ ਓਜ਼ੋਨ ਹੈ, ਉਹ ਖਾਸ ਕਰਕੇ ਜਿਵੇਂ ਜਿਨ੍ਹਾਂ ਦੇ ਗੋਡੇ ਖਰਾਬ ਨੇ, ਗੋਡੇ ਘਿਸੇ ਹੋਏ ਹੈ, ਜੋੜ ਜਾਮ ਹੈ, ਗਠੀਆ ਹੋ ਗਿਆ, ਉਹਦੇ ਵਿੱਚ ਅਸੀਂ ਓਜ਼ੋਨ ਥੈਰੇਪੀ ਵੱਲ ਪੇਸ਼ੈਂਟ ਨੂੰ ਜ਼ਿਆਦਾ ਅਸੀਂ ਪ੍ਰੈਫਰ ਕਰਦੇ ਹਾਂ, ਕਿਉਂਕਿ ਓਜ਼ੋਨ ਜਿਹੜੀ ਹੈ ਉੱਥੇ ਖੂਨ ਦਾ ਦੌਰਾ ਵਧਾ ਦਿੰਦੀ ਹੈ, ਖੂਨ ਦਾ ਬਲੱਡ ਸਪਲਾਈ ਵਧਾਉਂਦੀ ਹੈ।
ਸਰਕਲ ਵਧਾ ਦਿੰਦੀ ਹੈ।
ਸਾਈਕਲ ਵਧਾ ਦਿੰਦੀ ਹੈ, ਆਕਸੀਜਨੇਸ਼ਨ ਵਧਾ ਦਿੰਦੀ ਹੈ।
ਜੀ ਜੀ
ਇਹਦੇ ਵਿੱਚ ਤਿੰਨ ਮੋਲੀਕੂਲ ਹੁੰਦੇ ਆਕਸੀਜਨ ਦੇ।
ਜੀ ਜੀ
ਉਹ ਵਧਣ ਕਰਕੇ ਕੁਦਰਤੀ ਤੌਰ ਤੇ ਜਿਹੜੀ ਹੀਲਿੰਗ ਹੋਣੀ ਹੈ, ਬਹੁਤ ਫਾਸਟ ਹੋ ਜਾਂਦੀ ਹੈ। ਠੀਕ ਹੈ ਜੀ। ਐਂਡ ਪੇਸ਼ੈਂਟ ਨੂੰ ਦਰਦ ਵਾਲੀ ਗੋਲੀਆਂ ਤੋਂ ਛੁਟਕਾਰਾ ਮਿਲਦਾ, ਜਿਹੜਾ ਉਹਦੇ ਸਾਈਡ ਇਫੈਕਟ ਉਹ ਤੋਂ ਬਚ ਜਾਂਦੇ ਆ।
ਬੇਸਿਕਲੀ ਗੱਲ ਵੀ ਤੁਸੀਂ ਸਰ ਪਹਿਲਾਂ ਤਾਂ ਡਾਕਟਰੀ ਕਰਦੇ ਸੀ, ਪਰ ਤੁਹਾਨੂੰ ਆਪਰੇਸ਼ਨ ਚੰਗੇ ਨਹੀਂ ਲੱਗੇ, ਤੁਸੀਂ ਇਹ ਕੰਮ 'ਚ ਆ ਗਏ। ਹਾਲਾਂਕਿ ਸੌਖਾ ਪੈਸਾ ਬਣਦਾ ਸੀ ਆਪਰੇਸ਼ਨਾਂ 'ਚ।
ਜੀ, ਬਿਲਕੁਲ ਸਰ।
ਡਾਕਟਰ ਸਾਹਿਬ ਨਾ ਆਪਰੇਸ਼ਨ ਕਰਦੇ ਸੀ, ਇਹਨਾਂ ਦੇ ਫਾਦਰ ਵੀ ਡਾਕਟਰ ਨੇ, ਪਰ ਇਹਨਾਂ ਨੇ ਆਪਰੇਸ਼ਨ ਵਾਲਾ ਸਾਰਾ ਸਿਸਟਮ ਛੱਡ ਕੇ ਆ ਇੱਕ ਨਵੀਂ ਟੈਕਨੀਕ ਜੋ ਸਿਰਫ ਬੰਬੇ ਵਿੱਚ ਹੈ, ਆ ਉੱਤਰੀ ਭਾਰਤ 'ਚ ਪਹਿਲੀ ਵਾਰੀ ਆਈ ਹੈ, ਇਹ ਟੈਕਨੀਕ ਵਰਤਦੇ ਨੇ। ਪੈਸੇ ਤਾਂ ਆਪਾਂ ਖਰਚਣੇ ਹੁੰਦੇ ਨੇ, ਆਪਾਂ 3-4 ਲੱਖ 'ਚ ਆਪਰੇਸ਼ਨ ਕਰਾਉਂਦੇ ਆ, ਕਈ ਵਾਰੀ ਆਪਰੇਸ਼ਨ ਵੀ ਫੇਲ ਹੋ ਜਾਂਦਾ ਹੈ। ਪਰ ਡਾਕਟਰ ਸਾਹਿਬ ਦੀ ਜਿਹੜੀ ਥੈਰੇਪੀ ਹੈ, ਓਜ਼ੋਨ ਥੈਰੇਪੀ, PRP, ਇਹਦੇ ਨਾਲ ਮੈਂ ਇੱਕ ਨਹੀਂ ਦਰਜਨਾਂ ਬੰਦੇ ਇੱਥੇ ਸੈਕਟਰ 11, ਕਿੰਨੇ ਨੰਬਰ ਸ਼ੋ ਭਾਈ ਜੀ ਇਹ?
ਹਾਊਸ ਨੰਬਰ 10 ਜੀ, ਸੈਕਟਰ 11A, Chandigarh.
ਇੱਥੇ ਤੁਸੀਂ ਮੇਰਾ ਨਾਮ ਲੈ ਕੇ ਮਿਲ ਲਓ ਤਾਂ ਇੱਕ ਵਾਰੀ ਮਿਲੋ ਜ਼ਰੂਰ। ਡਾਕਟਰ ਸਾਹਿਬ, ਜਾਣੀ ਦੀ ਕਿਸੇ ਨੂੰ ਜੇ ਕੋਈ ਰਾਹਤ ਚਾਹੀਦੀ ਹੈ ਤਾਂ ਉਹਦਾ ਕੋਈ ਫੋਨ ਨੰਬਰ ਵੀ ਆਪਾਂ ਉਹ ਵੀ ਬੋਲ ਦਿਓ ਜਰਾ।
ਜ਼ਰੂਰ। ਜੀ, ਫੋਨ ਨੰਬਰ ਸਾਡਾ ਜੋ ਹੈ ਉਹ ਅਸੀਂ ਨੀਚੇ ਨੀਚੇ ਫਲੈਸ਼ ਕਰ ਦਾਂਗੇ ਤੇ ਉਸ ਤੋਂ ਤੁਸੀਂ ਕੰਟੈਕਟ ਕਰਕੇ ਅਪਾਇੰਟਮੈਂਟ ਲੈ ਕੇ ਜ਼ਰੂਰ ਦਿਖਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਆਪਰੇਸ਼ਨਾਂ ਤੋਂ ਬਚਣਾ ਹੈ ਤਾਂ ਇੱਕ ਵਾਰੀ ਰਾਏ ਡਾਕਟਰ ਸਾਹਿਬ ਦੀ ਜ਼ਰੂਰ ਲੈਣੀ ਹੈ, ਕਿਉਂਕਿ ਗਾਰੰਟੀ ਇਸ ਚੀਜ਼ ਦੀ ਦੇ ਸਕਦਾ ਵੀ ਬੰਦੇ ਠੀਕ ਹੋ ਰਹੇ ਨੇ, ਬਜ਼ੁਰਗ ਠੀਕ ਹੋ ਰਹੇ ਨੇ। ਮੈਂ ਬਹੁਤ ਮਾਤਾਵਾਂ, ਬਜ਼ੁਰਗ ਉਰੇ ਆਉਂਦਿਆਂ ਦੇਖਦਾ, ਤਿੰਨ ਚਾਰ ਕੁ ਗੇੜਿਆਂ 'ਚ ਥੈਰੇਪੀ ਦੇ ਕੇ ਠੀਕ ਕਰ ਦਿੰਦੇ ਨੇ ਤੇ ਮੁੜ ਕੇ ਉਹ ਆਉਂਦੇ ਨੇ।
ਜੀ ਬਿਲਕੁਲ।
ਬਹੁਤ ਚੰਗਾ ਕੰਮ ਹੈ ਡਾਕਟਰ ਸਾਹਿਬ ਤੁਹਾਡਾ। ਮੈਂ ਪ੍ਰਮੋਟ ਇਹੀ ਜਿਹੀਆਂ ਚੀਜ਼ਾਂ ਨੂੰ ਕਰਦਾ ਵੀ ਜਿਹਦੇ ਨਾਲ ਲੋਕਾਂ ਦੇ ਚਾਰ ਪੈਸੇ ਬਚਣ ਤੇ ਆਪਰੇਸ਼ਨ Thank you ਜੀ, ਸਤਿ ਸ਼੍ਰੀ ਅਕਾਲ ਜੀ।
ਆਪਰੇਸ਼ਨ ਬਚਣ ਨੇ। ਸਤਿ ਸ਼੍ਰੀ ਅਕਾਲ।